ਅੱਜ ਕੱਲ੍ਹ ਦੀ ਤੇਜ਼ ਗਰਮੀ ਨੂੰ ਦੇਖਦੇ ਹੋਏ ਏਸੀ ਦੀ ਡਿਮਾਂਡ ਹਰ ਘਰ ਤੇ ਆਫਿਸ ਵਿੱਚ ਦਿਨ ਬ ਦਿਨ ਵੱਧ ਰਹੀ ਹੈ। ਪਰ ਜਿਵੇਂ ਏਸੀ ਠੰਡੀ ਹਵਾ ਦੇਣ ਦਾ ਕੰਮ ਕਰਦਾ ਹੈ, ਉਵੇਂ ਹੀ ਸਾਫ਼ ਸੁਥਰੇ ਫਿਲਟਰ ਦੀ ਇੰਪੋਰਟੈਂਸ ਨੂੰ ਕਈ ਵਾਰੀ ਅਸੀਂ ਨਜ਼ਰਅੰਦਾਜ਼ ਕਰ ਦਿੰਦੇ ਹਾਂ। ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ ਕਿਵੇਂ ਸਿਰਫ ਇੱਕ ਛੋਟੀ ਜਿਹੀ ਲਾਪਰਵਾਹੀ, ਏਸੀ ਫਿਲਟਰ ਨਾ ਸਾਫ਼ ਕਰਨਾ, ਤੁਹਾਡੇ ਠੰਡਕ ਵਾਲੇ ਸੁਪਨੇ ਨੂੰ ਕਮਜ਼ੋਰ ਕਰ ਸਕਦੀ ਹੈ। ਗੱਲ ਕਰ ਰਹੇ ਹਾਂ, ਏਸੀ ਅੱਜ ਦੀ ਜ਼ਿੰਦਗੀ ਦਾ ਇੱਕ ਜ਼ਰੂਰੀ ਹਿੱਸਾ ਬਣ ਚੁੱਕਿਆ ਹੈ। ਗਰਮੀਆਂ ਵਿੱਚ ਰਾਹਤ ਲੈਣ ਲਈ ਜਦੋਂ ਅਸੀਂ ਏਸੀ ਦਾ ਰਿਮੋਟ ਲੈ ਕੇ ਏਸੀ ਚਾਲੂ ਕਰਦੇ ਹਾਂ, ਤਾਂ ਅਕਸਰ ਭੁੱਲ ਜਾਂਦੇ ਹਾਂ ਕਿ ਉਹਦੀ ਸਾਫ਼ ਸਫਾਈ ਵੀ ਜ਼ਰੂਰੀ ਹੈ। ਸਭ ਤੋਂ ਪਹਿਲਾਂ ਜ਼ਰੂਰੀ ਹਿੱਸਾ ਹੈ ਫਿਲਟਰ, ਜਿਹੜਾ ਏਸੀ ਦੀ ਹਵਾ ਨੂੰ ਸਾਫ਼ ਕਰਕੇ ਸਹੀ ਕੂਲਿੰਗ ਦਿੰਦਾ ਹੈ। ਜੇ ਉਹ ਗੰਦਾ ਹੋ ਜਾਵੇ ਤਾਂ ਪ੍ਰੋਬਲਮ ਸ਼ੁਰੂ ਹੋ ਜਾਂਦੀਆਂ ਨੇ। ਸਭ ਤੋਂ ਪਹਿਲਾਂ ਨੁਕਸਾਨ, ਏਸੀ ਦੀ ਕੂਲਿੰਗ ਘਟ ਜਾਂਦੀ ਹੈ ਤੇ ਗੰਦੇ ਫਿਲਟਰ ਕਰਕੇ ਹਵਾ ਦਾ ਰਸਤਾ ਰੁਕ ਜਾਂਦਾ ਹੈ। ਰੂਮ ਨੂੰ ਠੰਡਾ ਕਰਨ ਵਿੱਚ ਏਸੀ ਨੂੰ ਵੱਧ ਤੋਂ ਵੱਧ ਟਾਈਮ ਲੱਗਦਾ ਹੈ। ਰਿਜ਼ਲਟ, ਪੂਰਾ ਕਮਰਾ ਠੀਕ ਤਰ੍ਹਾਂ ਠੰਡਾ ਨਹੀਂ ਹੋ ਪਾਉਂਦਾ। ਇਹਦਾ ਦੂਜਾ ਕਾਰਨ ਇਹ ਹੋਏਗਾ, ਵੱਡਾ ਅਸਰ ਇਹ ਹੋਏਗਾ ਕਿ ਬਿਜਲੀ ਦਾ ਬਿੱਲ ਵੱਧ ਤੋਂ ਵੱਧ ਆਏਗਾ। ਜਦੋਂ ਏਸੀ ਨੂੰ ਜ਼ਿਆਦਾ ਮਿਹਨਤ ਕਰਨੀ ਪਏਗੀ ਕੂਲਿੰਗ ਲਈ, ਤਾਂ ਜ਼ਿਆਦਾ ਪਾਵਰ ਕੰਜ਼ਿਊਮ ਹੁੰਦਾ ਹੈ ਤੇ ਤੁਹਾਡੀ ਮਸ਼ੀਨ ਦਾ ਬਿੱਲ, ਮਹੀਨੇ ਦਾ ਬਿੱਲ ਵੀ ਤੁਸੀਂ ਹੈਰ ਦੇਖ ਕੇ ਹੈਰਾਨ ਹੋ ਜਾਂਦੇ ਹੋ। ਤੇ ਤੀਸਰਾ ਸਭ ਤੋਂ ਵੱਡਾ ਨੁਕਸਾਨ ਇਹ ਹੋਏਗਾ ਕਿ ਏਸੀ ਦੀ ਲਾਈਫ ਘਟ ਜਾਂਦੀ ਹੈ। ਫਿਲਟਰ ਵਿੱਚ ਜਮੀ ਮਿੱਟੀ ਏਸੀ ਦੇ ਅੰਦਰਲੇ ਪਾਰਟਸ ਤੇ ਪ੍ਰੈਸ਼ਰ ਪਾਉਂਦੀ ਹੈ, ਜਿਸ ਕਰਕੇ ਸਿਸਟਮ ਨੂੰ ਡੈਮੇਜ ਹੋ ਸਕਦਾ ਹੈ ਤੇ ਜਲਦੀ ਰਿਪੇਅਰ ਜਾਂ ਰਿਪਲੇਸ ਕਰਾਉਣ ਦੀ ਲੋੜ ਬਣ ਸਕਦੀ ਹੈ। ਹੁਣ ਗੱਲ ਕਰਦੇ ਹਾਂ ਇੱਕ ਐਕਸਪਰਟ ਦੀ। ਮਸ਼ਹੂਰ ਕੰਪਨੀ ਦੀ ਅਫੀਸ਼ੀਅਲ ਵੈਬਸਾਈਟ ਦੇ ਮੁਤਾਬਿਕ ਇੰਦੌਰ ਇਨਡੋਰ ਯੂਨਿਟ ਦਾ ਫਿਲਟਰ ਹਰ ਦੋ ਹਫ਼ਤਿਆਂ ਵਿੱਚ ਇੱਕ ਵਾਰੀ ਸਾਫ਼ ਕਰਨਾ ਬਹੁਤ ਹੀ ਜ਼ਰੂਰੀ ਹੈ। ਅਗਰ ਤੁਸੀਂ ਕਿਸੇ ਜ਼ਿਆਦਾ ਪੋਲਿਊਟਡ ਜਾਂ ਡਸਟੀ ਏਰੀਆ ਵਿੱਚ ਰਹਿੰਦੇ ਹੋ, ਤਾਂ ਤੁਹਾਨੂੰ ਫਿਲਟਰ ਹੋਰ ਵੱਖ-ਵੱਖ ਸਫਾਈ ਦੀ ਲੋੜ ਪੈ ਸਕਦੀ ਹੈ। ਤੁਸੀਂ ਵੀ ਆਪਣੇ ਘਰ ਵਿੱਚ ਇੱਕ ਰੂਟੀਨ ਬਣਾ ਲਓ। ਹਰ ਪੰਦਰਾਂ ਦਿਨਾਂ ਬਾਅਦ ਏਸੀ ਫਿਲਟਰ ਨਿਕਾਲ ਕੇ ਹਲਕੇ ਹੱਥ ਨਾਲ ਸਾਫ਼ ਕਰੋ ਜਾਂ ਜਿਵੇਂ ਵੈਕਿਊਮ ਕਲੀਵਰ ਕਲੀਨਰ ਜਾਂ ਪਾਣੀ ਨਾਲ ਧੋ ਕੇ। ਨਾਲੇ ਇੱਕ ਵਾਰ ਸੀਜ਼ਨ ਸਟਾਰਟ ਹੋਣ ਤੋਂ ਪਹਿਲਾਂ ਪ੍ਰੋਪਰ ਸਰਵਿਸਿੰਗ ਵੀ ਕਰਾ ਲਿਆ ਕਰੋ। ਤਾਂ ਦੋਸਤੋ, ਯਾਦ ਰੱਖੋ ਕਿ ਛੋਟੀ ਜਿਹੀ ਸਾਵਧਾਨੀ, ਜਿਵੇਂ ਏਸੀ ਫਿਲਟਰ ਦੀ ਰੈਗੂਲਰ ਸਫਾਈ, ਨਾ ਸਿਰਫ ਤੁਹਾਨੂੰ ਬਿਹਤਰੀਨ ਠੰਡਕ ਦੇਵੇਗੀ, ਬਲਕਿ ਤੁਹਾਡੇ ਬਿਜਲੀ ਦੇ ਬਿੱਲ ਨੂੰ ਵੀ ਕੰਟਰੋਲ ਵਿੱਚ ਰੱਖੇਗੀ ਤਾਂ ਤੇ ਤੁਹਾਡੇ ਏਸੀ ਦੀ ਉਮਰ ਵੀ ਵਧੇਗੀ। ਅੱਜ ਤੋਂ ਇਹੀ ਸ਼ੁਰੂ ਕਰੋ ਕਿ ਇਹ ਛੋਟਾ ਕਦਮ ਹੈ, ਤਾਂ ਜੋ ਗਰਮੀ ਵਿੱਚ ਠੰਡਕ ਬਿਨਾਂ ਕਿਸੇ ਟੈਨਸ਼ਨ ਦੇ ਮਿਲ ਸਕੇ। ਹੋਰ ਇਹੋ ਜਿਹੇ ਅਪਡੇਟਸ ਲਈ ਬਨੇ ਰਹੋ ਸਾਡੇ ਚੈਨਲ Punjab A M P M ਤੇ। ਧੰਨਵਾਦ।